ਇਸ ਵੇਲੇ ਦੀ ਵੱਡੀ ਤੇ ਦੁਖਦਾਈ ਖਬਰ ਮਾਨਸਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਸੜਕ ਹਾਦਸੇ ਦੇ ਵਿੱਚ ਦੋ ਮਾਸੂਮ ਬੱਚੀਆਂ ਦੀ ਮੌਤ ਹੋਈ ਹੈ। ਇਹ ਦੋ ਮਾਸੂਮ ਬੱਚੀਆਂ ਜੋ ਕਿ ਆਪਣੇ ਕਿਸੇ ਰਿਸ਼ਤੇਦਾਰ ਦੇ ਨਾਲ ਐਕਟਿਵਾ ਤੇ ਸਵਾਰ ਹੋ ਕੇ ਸਵੇਰ ਦੇ ਸਮੇਂ ਸਕੂਲ ਨੂੰ ਜਾ ਰਹੀਆਂ ਸੀ, ਪਰ ਇੱਕ ਪੀਆਰਟੀਸੀ ਬੱਸ ਦੇ ਵੱਲੋਂ ਐਕਟਿਵਾ ਨੂੰ ਟੱਕਰ ਮਾਰ ਦਿੱਤੀ ਗਈ ਤੇ ਇਹਨਾਂ ਦੋਹਾਂ ਮਾਸੂਮ ਬੱਚੀਆਂ ਨੂੰ ਬੱਸ ਦੇ ਵੱਲੋਂ ਕੁਚਲ ਦਿੱਤਾ ਗਿਆ। ਮੌਕੇ ਤੇ ਦੋਹਾਂ ਬੱਚਿਆਂ ਦੀ ਮੌਤ ਹੋ ਜਾਂਦੀ ਹੈ ਤੇ ਐਕਟਿਵਾ ਚਲਾਉਣ ਵਾਲਾ ਜੋ ਸ਼ਖਸ ਉਹ ਪਰਾਂ ਨੂੰ ਡਿੱਗ ਜਾਂਦਾ ਹੈ, ਜਿਸ ਕਾਰਨ ਉਹ ਬਚ ਜਾਂਦਾ ਹੈ। ਉਸਦੇ ਬਹੁਤੀ ਸੱਟ ਨਹੀਂ ਲੱਗੀ ਹੈ, ਪਰ ਇਹ ਮਾਸੂਮ ਬੱਚੀਆਂ ਜੋ ਕਿ ਸਵੇਰ ਦੇ ਸਮੇਂ ਸਕੂਲ ਜਾ ਰਹੀਆਂ ਸੀ, ਉਹ ਹਾਦਸੇ ਦਾ ਸ਼ਿਕਾਰ ਹੋਈਆਂ ਤੇ ਦੋਹਾਂ ਦੀ ਮੌਤ ਹੋ ਗਈ। ਖਬਰ ਮਾਨਸਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਪਿੰਡ ਲਾਲਿਆਂਵਾਲੇ ਦੇ ਵਿੱਚ ਬੇਹੱਦ ਦਰਦਨਾਕ ਹਾਦਸਾ ਵਾਪਰਿਆ। ਪੀਆਰਟੀਸੀ ਨੇ ਇਹਨਾਂ ਮਾਸੂਮ ਬੱਚੀਆਂ ਨੂੰ ਦਰੜ ਦਿੱਤਾ। ਮ੍ਰਿਤਕਾਂ ਦੀ ਪਹਿਚਾਣ ਸੋਨੂ ਜੋ ਬਾਰਾਂ ਸਾਲ ਦੀ ਹੈ ਤੇ ਮੀਨਾ ਜੋ ਸੱਤ ਸਾਲ ਦੀ ਹੈ, ਇਸ ਵਜੋਂ ਕੀਤੀ ਗਈ ਹੈ। ਦੋਹੇ ਜਾਣੇ ਸਕੂਲ ਨੂੰ ਜਾ ਰਹੇ ਸੀ, ਪਰ ਸਰਕਾਰੀ ਬੱਸ ਨੇ ਟੱਕਰ ਮਾਰ ਦਿੱਤੀ ਐਕਟਿਵਾ ਨੂੰ, ਦੋਹਾਂ ਬੱਚਿਆਂ ਨੂੰ ਦਰੜ ਦਿੱਤਾ। ਪਰਿਵਾਰ ਨੂੰ ਖਬਰ ਮਿਲੀ ਤੇ ਪਰਿਵਾਰ ਲਗਾਤਾਰ ਭੁੱਬਾ ਮਾਰ ਰੋਂਦਾ ਹੋਇਆ ਨਜ਼ਰ ਆ ਰਿਹਾ। ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਮਾਪਿਆਂ ਦਾ ਕਹਿਣਾ ਹੈ ਕਿ ਜਲਦ ਤੋਂ ਜਲਦ ਕਾਰਵਾਈ ਡਰਾਈਵਰ ਦੇ ਖਿਲਾਫ ਕਰਨੀ ਚਾਹੀਦੀ ਹੈ। ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ, ਬੱਸ ਨੂੰ ਵੀ ਜ਼ਬਤ ਕਰ ਲਿਆ ਗਿਆ ਹੈ ਤੇ ਕਾਰਵਾਈ ਪੁਲਿਸ ਇਸ ਪੂਰੇ ਮਾਮਲੇ ਤੇ ਕਰਦੀ ਹੋਈ ਨਜ਼ਰ ਆ ਰਹੀ ਹੈ। ਪਰ ਜਿੱਥੋਂ ਤੱਕ ਗੱਲ ਹੋਵੇ ਇਹਨਾਂ ਦੋਹਾਂ ਮਾਸੂਮ ਬੱਚਿਆਂ ਦੀ, ਜਿਨ੍ਹਾਂ ਨੂੰ ਘਰਦਿਆਂ ਨੇ ਤਿਆਰ ਕਰਕੇ ਸਕੂਲ ਨੂੰ ਭੇਜਿਆ, ਪਰ ਰਸਤੇ ਦੇ ਵਿੱਚ ਅਜਿਹਾ ਹਾਦਸਾ ਬੱਚਿਆਂ ਨਾਲ ਵਾਪਰ ਗਿਆ ਕਿ ਦੋਹਾਂ ਦੀ ਜ਼ਿੰਦਗੀ ਚਲੀ ਗਈ।